ਦੋਸਤੋ, ਜਾਪਾਨ ਇੱਕ ਅਜਿਹਾ ਦੇਸ਼ ਹੈ ਜਿਹਦੇ ਵਿੱਚ ਸਭ ਤੋਂ ਵੱਧ ਸੁਨਾਮੀਆਂ ਤੇ ਭੂਚਾਲ ਆਏ ਨੇ।
सुनामी की तेज लहरों ने इन जहाजों को उलट पलट कर रख दिया।
से दहल गया है। भूकंप से अभी तक 53 लोगों की मौत।
ਸਭ ਤੋਂ ਵੱਧ ਵਿਸਫੋਟਕ ਹਮਲੇ ਵੀ ਇਸੇ ਦੇਸ਼ ਵਿੱਚ ਹੋਏ ਨੇ। ਅਤੇ ਇਸ ਦੇ ਨਾਲ ਨਾਲ ਦੂਸਰੇ ਵਿਸ਼ਵ ਯੁੱਧ ਦੇ ਦੌਰਾਨ ਸਭ ਤੋਂ ਖਤਰਨਾਕ ਬਲਾਸਟ ਹੀਰੋਸ਼ੀਮਾ ਨਾਗਾਸਾਕੀ ਵਿੱਚ ਹੋਇਆ ਸੀ, ਜਿਸ ਦਾ ਅਸਰ ਬਹੁਤ ਸਾਲਾਂ ਬਾਅਦ ਵੀ ਵੇਖਣ ਨੂੰ ਮਿਲਦਾ ਰਿਹਾ। ਇੰਨਾ ਸਭ ਕੁਝ ਹੋਣ ਤੋਂ ਬਾਅਦ ਵੀ ਜਾਪਾਨ ਸਭ ਤੋਂ ਜ਼ਿਆਦਾ ਡਿਵੈਲਪ ਦੇਸ਼ ਹੈ ਅਤੇ ਇਸ ਗੱਲ ਤੋਂ ਕੋਈ ਵੀ ਅਣਜਾਣ ਨਹੀਂ ਹੈ ਕਿ ਟੋਇਟਾ, ਸੋਨੀ ਅਤੇ ਪੈਨਾਸੋਨਿਕ ਵਰਗੀਆਂ ਕੰਪਨੀਆਂ ਜਾਪਾਨ ਦੀ ਸਫਲਤਾ ਦੀ ਮਿਸਾਲ ਹਨ। ਇਸੇ ਲਈ ਆਪਣੇ ਕੰਮ ਨੂੰ ਆਸਾਨ ਬਣਾਉਣ ਲਈ ਬਾਕੀ ਦੇਸ਼ ਵੀ ਜਾਪਾਨੀਆਂ ਦੀਆਂ ਤਕਨੀਕਾਂ ਅਪਣਾ ਰਹੇ ਨੇ। ਸਤਿ ਸ਼੍ਰੀ ਅਕਾਲ, ਮੈਂ Ranjit Pal. ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਜਾਪਾਨੀਆਂ ਦੀਆਂ ਉਹਨਾਂ ਆਦਤਾਂ ਬਾਰੇ ਦੱਸਣ ਜਾ ਰਿਹਾ ਜਿਨ੍ਹਾਂ ਆਦਤਾਂ ਕਰਕੇ ਜਾਪਾਨੀਆਂ ਨੇ ਆਪਣੇ ਦੇਸ਼ ਨੂੰ ਦੁਬਾਰਾ ਮੁੜ ਖੜਾ ਕੀਤਾ, ਜਿਨ੍ਹਾਂ ਆਦਤਾਂ ਦੇ ਸਿਰ ਤੇ ਜਾਪਾਨ ਨੂੰ ਸਕਸੈਸ ਲਈ ਤੇ ਇਨੋਵੇਸ਼ਨ ਲਈ ਜਾਣਿਆ ਜਾਂਦਾ ਹੈ। ਜੇਕਰ ਤੁਸੀਂ ਇਹਨਾਂ ਆਦਤਾਂ ਨੂੰ ਅਪਣਾ ਲਿਆ ਤਾਂ ਮੈਂ ਯਕੀਨ ਦਿਵਾਉਂਦਾ ਕਿ ਤੁਸੀਂ ਆਪਣੇ ਆਪ ਨੂੰ, ਆਪਣੇ ਬਿਜ਼ਨਸ ਨੂੰ ਤਰੱਕੀ ਵੱਲ ਲੈ ਕੇ ਜਾਓਗੇ। ਤਾਂ ਦੋਸਤੋ, ਚਲੋ ਤਿਆਰ ਹੋ ਜਾਓ ਇਹਨਾਂ ਆਦਤਾਂ ਨੂੰ ਸਿੱਖਣ ਲਈ ਤਾਂ ਕਿ ਇਹ ਤੁਹਾਡੀ ਜ਼ਿੰਦਗੀ ਤੇ ਕਾਰੋਬਾਰ ਵਿੱਚ ਤਰੱਕੀਆਂ ਲੈ ਕੇ ਆਏ। ਆਦਤਾਂ ਦੀ ਲਿਸਟ ਦੇ ਵਿੱਚ ਸਭ ਤੋਂ ਪਹਿਲੇ ਨੰਬਰ ਤੇ ਹੈ ਕਾਈਜ਼ਨ। ਕਾਈਜ਼ਨ ਯਾਨੀ ਕਿ ਲਗਾਤਾਰ ਔਰ ਛੋਟੇ-ਛੋਟੇ ਸੁਧਾਰ। ਕਿਸੇ ਵੀ ਵੱਡੇ ਕੰਮ ਨੂੰ ਪੂਰਾ ਕਰਨ ਦੇ ਲਈ ਇਹ ਆਦਤ ਬਹੁਤ ਹੀ ਵਧੀਆ ਹੈ। ਇਸ ਵਿੱਚ ਕੰਮ ਨੂੰ ਹਰ ਦਿਨ ਛੋਟੇ ਹਿੱਸਿਆਂ ਵਿੱਚ ਵੰਡ ਕੇ ਕੀਤਾ ਜਾਂਦਾ ਹੈ ਅਤੇ ਕੰਮ ਦੀ ਕੋਈ ਛੋਟੀ ਸ਼ੁਰੂਆਤ ਕਦੋਂ ਵੱਡੀ ਬਣ ਜਾਂਦੀ ਹੈ, ਪਤਾ ਵੀ ਨਹੀਂ ਲੱਗਦਾ। ਜਾਪਾਨੀ ਇਸ ਛੋਟੇ ਸੁਧਾਰ ਕਰਕੇ ਹੀ ਬਹੁਤ ਵੱਡੀਆਂ ਪ੍ਰੋਬਲਮ ਨੂੰ ਸੋਲਵ ਕਰਦੇ ਨੇ। ਜੇਕਰ ਤੁਸੀਂ ਡੇਲੀ 1% ਵੀ ਸੁਧਾਰ ਕਰ ਲਿਆ ਤਾਂ 365 ਦਿਨਾਂ ਬਾਅਦ ਤੁਹਾਡੇ ਵਿੱਚ 365% ਸੁਧਾਰ ਆ ਜਾਣਗੇ। ਆਓ ਹੁਣ ਅਸੀਂ ਇਸ ਨੂੰ ਇੱਕ ਐਗਜ਼ਾਮਪਲ ਦੇ ਨਾਲ ਸਮਝਦੇ ਹਾਂ। ਮੰਨ ਲਓ ਕਿ ਤੁਸੀਂ ਕਿਸੇ ਮੈਰਾਥਨ ਵਿੱਚ ਭੱਜਣਾ ਹੈ ਤੇ ਤੁਸੀਂ ਡੇਲੀ 10 ਮਿੰਟ ਭੱਜੋ। ਥੋੜੇ ਦਿਨਾਂ ਬਾਅਦ 10 ਮਿੰਟ ਨੂੰ 15 ਮਿੰਟ 'ਚ ਬਦਲ ਲਓ, ਫਿਰ 15 ਤੋਂ 20 ਮਿੰਟ ਤੱਕ ਆ ਜਾਓ। 10 ਮਿੰਟਾਂ ਦੀ ਸ਼ੁਰੂਆਤ ਕਦੋਂ 1 ਤੋਂ 2 ਘੰਟਿਆਂ ਵਿੱਚ ਬਦਲ ਜਾਏਗੀ, ਤੁਹਾਨੂੰ ਪਤਾ ਨਹੀਂ ਲੱਗੇਗਾ। ਇਸ ਤਰੀਕੇ ਦੇ ਨਾਲ ਤੁਸੀਂ ਡੇਲੀ ਛੋਟਾ ਬਦਲਾਅ ਕਰਕੇ ਆਪਣਾ ਇੱਕ ਵੱਡਾ ਗੋਲ ਪੂਰਾ ਕਰ ਸਕਦੇ ਹੋ। ਆਓ ਹੁਣ ਸਮਝਦੇ ਹਾਂ ਕਿ ਕਾਈਜ਼ਨ ਨੂੰ ਬਿਜ਼ਨਸ ਦੇ ਵਿੱਚ ਕਿਵੇਂ ਵਰਤਣਾ ਹੈ। ਸਭ ਤੋਂ ਪਹਿਲਾਂ ਵੱਡੇ ਟਾਸਕ ਨੂੰ ਛੋਟੇ-ਛੋਟੇ ਹਿੱਸਿਆਂ ਵਿੱਚ ਵੰਡੋ ਅਤੇ ਅਲੱਗ-ਅਲੱਗ EMPLOYEES ਨੂੰ ਟਾਸਕ ਵੰਡੋ। ਆਪਣੇ EMPLOYEES ਨੂੰ ਵੀ ਕੰਮ ਨੂੰ ਛੋਟੇ ਟੁਕੜਿਆਂ ਵਿੱਚ ਵੰਡ ਕੇ ਕਰਨ ਲਈ ਕਹੋ। ਹਰ ਰੋਜ਼ ਕੰਮ ਵਿੱਚ ਕੋਈ ਨਾ ਕੋਈ ਛੋਟਾ ਸੁਧਾਰ ਲੱਭਣ ਦੀ ਕੋਸ਼ਿਸ਼ ਕਰੋ। ਟੀਮ ਮੈਂਬਰਾਂ ਤੋਂ ਵੀ ਸੁਝਾਅ ਲਵੋ ਕਿ ਕਿਵੇਂ ਤੇਜ਼ ਅਤੇ ਵਧੀਆ ਕੰਮ ਕੀਤਾ ਜਾ ਸਕਦਾ ਹੈ। ਯਾਦ ਰੱਖੋ ਕਿ ਛੋਟੇ ਬਦਲਾਅ ਵੱਡੇ ਨਤੀਜੇ ਲਿਆਉਂਦੇ ਹਨ। ਟੋਇਟਾ ਵਰਗੀਆਂ ਕੰਪਨੀਆਂ ਨੇ ਵੀ ਕਾਈਜ਼ਨ ਦੇ ਜ਼ਰੀਏ ਹੀ ਵਿਸ਼ਵ ਪੱਧਰ ਵਿੱਚ ਆਪਣਾ ਨਾਮ ਬਣਾਇਆ ਹੈ। ਆਓ ਹੁਣ ਅਸੀਂ ਅਗਲੀ ਆਦਤ ਦੀ ਗੱਲ ਕਰਦੇ ਹਾਂ, ਜੋ ਹੈ ਇਕਿਗਾਈ। ਇਕਿਗਾਈ ਦਾ ਮਤਲਬ ਹੈ ਜੀਵਨ ਦਾ ਮਕਸਦ ਲੱਭਣਾ। ਇਹ ਜਾਣਨ ਦੀ ਕੋਸ਼ਿਸ਼ ਕਰੋ ਕਿ ਤੁਸੀਂ ਕਿਸ ਚੀਜ਼ ਨੂੰ ਪਿਆਰ ਕਰਦੇ ਹੋ, ਤੁਸੀਂ ਕਿਸ ਚੀਜ਼ ਦੇ ਵਿੱਚ ਮਾਹਿਰ ਹੋ ਔਰ ਦੁਨੀਆ ਨੂੰ ਤੁਹਾਡੇ ਕੋਲੋਂ ਕੀ ਚਾਹੀਦਾ ਹੈ। ਇਹਨਾਂ ਸਾਰੀਆਂ ਗੱਲਾਂ ਨੂੰ ਜਾਣ ਕੇ ਆਪਣੀ ਜ਼ਿੰਦਗੀ ਨੂੰ ਉਸ ਹਿਸਾਬ ਦੇ ਨਾਲ ਜੀਣ ਦੀ ਕੋਸ਼ਿਸ਼ ਕਰੋ।
ਜ਼ਿੰਦਗੀ ਵਾਂਗੂ ਸੇਮ ਹੀ ਆਪਣੇ ਬਿਜ਼ਨਸ ਦੇ ਇੱਕ ਮਕਸਦ ਨੂੰ ਪਹਿਚਾਨੋ ਅਤੇ ਉਸ ਮਕਸਦ ਨੂੰ ਪਾਉਣ ਦੇ ਲਈ ਆਪਣਾ ਕੰਮ ਕਰੋ। ਜਦੋਂ ਤੁਸੀਂ ਕਿਸੇ ਮਕਸਦ ਨੂੰ ਹਾਸਿਲ ਕਰਨ ਦੇ ਲਈ ਕੰਮ ਕਰਦੇ ਹੋ ਤਾਂ ਉਸ ਦੇ ਪੂਰਾ ਹੋਣ ਦੇ ਚਾਂਸ ਹੋਰ ਵੀ ਵੱਧ ਜਾਂਦੇ ਨੇ। ਇਸੇ ਲਈ ਜਾਪਾਨੀ ਇਕੀਗਾਈ ਨੂੰ ਧਿਆਨ ਵਿੱਚ ਰੱਖ ਕੇ ਹੀ ਸਾਰੇ ਕੰਮ ਕਰਦੇ ਹਨ। ਆਓ ਹੁਣ ਜਾਣਦੇ ਹਾਂ ਬਿਜ਼ਨਸ ਦੇ ਵਿੱਚ ਇਕੀਗਾਈ ਕਿਵੇਂ ਕੰਮ ਕਰਦਾ ਹੈ। ਸਭ ਤੋਂ ਪਹਿਲਾਂ ਆਪਣੀ ਪੋਜੀਸ਼ਨ ਦੇ ਅਨੁਸਾਰ ਆਪਣੇ ਕੰਮ ਦਾ ਮਕਸਦ ਲੱਭੋ। ਜਦੋਂ ਤੁਸੀਂ ਆਪਣਾ ਮਕਸਦ ਪੂਰਾ ਕਰਨ ਲਈ ਕੰਮ ਕਰਦੇ ਹੋ ਤਾਂ ਕੰਮ ਬੋਰਿੰਗ ਹੋਣ ਦੀ ਜਗ੍ਹਾ ਮਜ਼ੇਦਾਰ ਹੋ ਜਾਂਦਾ ਹੈ, ਜਿਸ ਨਾਲ ਕੰਮ ਜਲਦੀ ਅਤੇ ਆਸਾਨੀ ਨਾਲ ਹੁੰਦਾ ਹੈ। ਮਕਸਦ ਤੁਹਾਨੂੰ ਕੰਮ ਕਰਨ ਲਈ ਜ਼ਿਆਦਾ ਪ੍ਰੇਰਿਤ ਕਰਦਾ ਹੈ ਕਿਉਂਕਿ ਇਸ ਕੰਮ ਵਿੱਚ ਤੁਹਾਨੂੰ ਖੁਸ਼ੀ ਮਿਲਦੀ ਹੈ। ਖੁਸ਼ ਅਤੇ ਪ੍ਰੇਰਿਤ ਲੋਕ ਹੀ ਵਧੀਆ ਕੰਮ ਕਰਦੇ ਹਨ ਅਤੇ ਵੱਡੇ ਬਿਜ਼ਨਸਮੈਨ ਬਣਦੇ ਹਨ ਜਾਂ ਫਿਰ ਕਿਸੇ ਬਿਜ਼ਨਸ ਨੂੰ ਨੈਕਸਟ ਲੈਵਲ ਤੇ ਲਿਜਾਉਣ ਵਿੱਚ ਕਾਮਯਾਬ ਹੁੰਦੇ ਨੇ। ਸੋ ਦੋਸਤੋ, ਆਪਣੀ ਜ਼ਿੰਦਗੀ ਵਿੱਚ ਇਕੀਗਾਈ ਲੱਭੋ, ਕਿਉਂਕਿ ਜਦੋਂ ਤੁਸੀਂ ਆਪਣੇ ਕੰਮ ਨੂੰ ਪਿਆਰ ਕਰਦੇ ਹੋ ਤਾਂ ਸਫਲਤਾ ਤੁਹਾਡੇ ਆਟੋਮੈਟਿਕਲੀ ਹੀ ਆ ਜਾਂਦੀ ਹੈ। ਸੋ ਦੋਸਤੋ, ਆਪਣੀ ਜ਼ਿੰਦਗੀ ਵਿੱਚ ਇਕੀਗਾਈ ਲੱਭੋ, ਕਿਉਂਕਿ ਜਦੋਂ ਤੁਸੀਂ ਆਪਣੇ ਕੰਮ ਨੂੰ ਪਿਆਰ ਕਰਦੇ ਹੋ ਤਾਂ ਸਫਲਤਾ ਤੁਹਾਡੇ ਕੋਲ ਆਟੋਮੈਟਿਕਲੀ ਹੀ ਆ ਜਾਂਦੀ ਹੈ। ਜਾਪਾਨੀ ਆਦਤਾਂ ਦੀ ਲਿਸਟ ਵਿੱਚ ਸਾਡੇ ਕੋਲ ਅਗਲੀ ਆਦਤ ਹੈ 5S system. ਜਾਪਾਨੀਆਂ ਨੇ ਇਸ 5S system ਨੂੰ ਕੰਮ ਕਰਨ ਵਾਲੀ ਜਗ੍ਹਾ ਨੂੰ ਸਾਫ਼ ਸੁਥਰੀ ਰੱਖਣ ਲਈ ਬਣਾਇਆ ਹੈ। ਉਹਨਾਂ ਦਾ ਮੰਨਣਾ ਹੈ ਕਿ ਕੰਮ ਦੇ ਵਿੱਚ ਸਭ ਤੋਂ ਵੱਡੀ ਤਰੱਕੀ ਦਾ ਰਾਜ਼ ਹੈ ਕੰਮ ਵਾਲੀ ਜਗ੍ਹਾ ਨੂੰ ਸਾਫ਼ ਸੁਥਰਾ ਰੱਖਣਾ। ਆਓ ਹੁਣ 5S system ਦਾ ਮਤਲਬ ਸਮਝਦੇ ਹਾਂ। ਸਭ ਤੋਂ ਪਹਿਲਾਂ ਹੈ ਸਾਇਰੀ। ਕੰਮ ਦੀ ਜਗ੍ਹਾ ਨੂੰ ਸਾਫ਼ ਅਤੇ ਆਰਗੇਨਾਈਜ਼ ਕਰਨ ਲਈ ਸਾਰੀਆਂ ਫਾਲਤੂ ਚੀਜ਼ਾਂ ਨੂੰ ਆਪਣੇ ਡੈਸਕ ਤੋਂ ਚੁੱਕ ਦਿਓ। ਸਾਇਰੀ ਤੋਂ ਬਾਅਦ ਆਉਂਦਾ ਹੈ ਸਾਈਟਨ। ਸਾਈਟਨ ਦਾ ਮਤਲਬ ਹੈ ਕੰਮ ਦੀਆਂ ਸਾਰੀਆਂ ਚੀਜ਼ਾਂ ਨੂੰ ਸਹੀ ਢੰਗ ਨਾਲ ਰੱਖਣਾ। ਹਰ ਚੀਜ਼ਾਂ ਨੂੰ ਰੱਖਣ ਅਤੇ ਮੈਨੇਜ ਕਰਨ ਦਾ ਆਪਣਾ ਹੀ ਇੱਕ ਢੰਗ ਹੁੰਦਾ ਹੈ। ਜੇਕਰ ਤੁਸੀਂ ਆਪਣੇ ਕੰਮ ਵਾਲੀ ਜਗ੍ਹਾ ਤੇ ਸਾਰੀਆਂ ਜ਼ਰੂਰੀ ਚੀਜ਼ਾਂ ਸਹੀ ਢੰਗ ਨਾਲ ਮੈਨੇਜ ਕਰਕੇ ਰੱਖੋਗੇ ਤਾਂ ਕੰਮ ਵਿੱਚ ਤੁਹਾਡਾ ਜ਼ਿਆਦਾ ਮਨ ਲੱਗਦਾ ਹੈ। ਇਸ ਤੋਂ ਬਾਅਦ ਆਉਂਦਾ ਹੈ ਸਾਈਸੋ। ਸਾਈਸੋ ਦਾ ਮਤਲਬ ਹੈ ਕੰਮ ਦੀ ਜਗ੍ਹਾ ਅਤੇ ਹਰ ਇੱਕ ਚੀਜ਼ ਨੂੰ ਸਾਫ਼ ਕਰਕੇ ਰੱਖਣਾ। ਜਿੰਨੀਆਂ ਵੀ ਛੋਟੀਆਂ ਵੱਡੀਆਂ ਚੀਜ਼ਾਂ ਤੁਸੀਂ ਕੰਮ ਕਰਨ ਲਈ ਯੂਜ਼ ਕਰਦੇ ਹੋ, ਉਹਨਾਂ ਸਾਰਿਆਂ ਦੀ ਹੀ ਸਫਾਈ ਦਾ ਖਾਸ ਧਿਆਨ ਰੱਖੋ। ਸਾਈਸੋ ਤੋਂ ਬਾਅਦ ਆਉਂਦਾ ਹੈ ਸਕਿਤਸੂ। ਸਕਿਤਸੂ ਦਾ ਮਤਲਬ ਹੈ ਪਹਿਲੀਆਂ ਤਿੰਨ ਚੀਜ਼ਾਂ ਨੂੰ ਆਪਣੀ ਜ਼ਿੰਦਗੀ ਦਾ ਇੱਕ ਰੂਲ ਬਣਾਓ। ਤੁਸੀਂ ਡੇਲੀ ਹੀ 3S ਨੂੰ ਫੋਲੋ ਕਰਕੇ 4S ਨੂੰ ਆਪਣੀ ਜ਼ਿੰਦਗੀ ਵਿੱਚ ਲਿਆ ਸਕਦੇ ਹੋ। 5S system ਦੇ ਵਿੱਚ ਸਭ ਤੋਂ ਆਖਰੀ S ਦਾ ਮਤਲਬ ਹੈ ਸਿਤਸੁਕੇ। ਸਿਤਸੁਕੇ ਮਤਲਬ ਕਿ ਇਸ ਰੂਲ ਨੂੰ ਆਪਣੀ ਆਦਤ ਬਣਾਓ, ਕਿਉਂਕਿ ਸਾਡੀ ਆਦਤ ਹੀ ਸਾਡੇ ਵੱਡੇ ਵੱਡੇ ਕੰਮਾਂ ਨੂੰ ਪੂਰਾ ਕਰਨ ਵਿੱਚ ਮਦਦ ਕਰਦੀ ਹੈ। ਤੁਸੀਂ ਕਾਈਜ਼ਨ ਨੂੰ ਫੋਲੋ ਕਰਕੇ ਵੀ 5S system ਨੂੰ ਆਪਣੀ ਆਦਤ ਬਣਾਉਣ ਵਿੱਚ ਸਫਲ ਹੋ ਜਾਓਗੇ। ਇੱਕ ਸਾਫ਼ ਸੁਥਰੀ ਜਗ੍ਹਾ ਕਿਸੇ ਨੂੰ ਵੀ ਕੰਮ ਕਰਨ ਲਈ ਪ੍ਰੇਰਿਤ ਕਰਦੀ ਹੈ। ਆਓ ਹੁਣ ਜਾਪਾਨੀਆਂ ਦੀ ਅਗਲੀ ਸਭ ਤੋਂ ਵਧੀਆ ਆਦਤ ਬਾਰੇ ਗੱਲ ਕਰਦੇ ਹਾਂ। ਉਹ ਹੈ ਅਮੋਟੇਨਾਸ਼ੀ। ਅਮੋਟੇਨਾਸ਼ੀ ਦਾ ਮਤਲਬ ਹੈ ਕਿ ਆਪਣੇ ਕਸਟਮਰ ਦੀ ਪਸੰਦ ਦਾ ਖਿਆਲ ਰੱਖਣਾ ਔਰ ਉਹਨਾਂ ਦੀ ਡਿਮਾਂਡਸ ਨੂੰ ਪੂਰਾ ਕਰਨਾ। ਜਾਪਾਨੀ ਆਪਣੇ ਕੰਮ ਨੂੰ ਉਦੋਂ ਤੱਕ ਪੂਰਾ ਨਹੀਂ ਮੰਨਦੇ ਜਦੋਂ ਤੱਕ ਉਹਨਾਂ ਦੇ ਕਸਟਮਰ ਸੈਟੀਸਫਾਈ ਨਹੀਂ ਹੁੰਦੇ। ਜਾਪਾਨੀ ਬਿਨਾਂ ਪੁੱਛੇ ਹੀ ਕਸਟਮਰ ਦੀਆਂ ਸਾਰੀਆਂ ਜ਼ਰੂਰਤਾਂ ਨੂੰ ਪੂਰਾ ਕਰਦੇ ਨੇ। ਆਓ ਹੁਣ ਅਸੀਂ ਇਸ ਨੂੰ ਬਿਜ਼ਨਸ ਦੇ ਜ਼ਰੀਏ ਸਮਝਦੇ ਹਾਂ। ਆਪਣੇ ਕਸਟਮਰ ਦੀਆਂ ਜ਼ਰੂਰਤਾਂ ਨੂੰ ਚੰਗੀ ਤਰ੍ਹਾਂ ਸਮਝੋ ਅਤੇ ਉਹਨਾਂ ਦੀਆਂ ਉਮੀਦਾਂ ਤੋਂ ਜ਼ਿਆਦਾ ਕੰਮ ਕਰਨ ਦੀ ਕੋਸ਼ਿਸ਼ ਕਰੋ। ਜੇਕਰ ਤੁਹਾਡੇ ਕੋਲ ਉਹਨਾਂ ਦੀ ਡਿਮਾਂਡ ਨੂੰ ਪੂਰਾ ਨਹੀਂ ਕੀਤਾ ਜਾਂਦਾ ਤਾਂ ਉਸ ਦਾ ਕੋਈ ਅਲਟਰਨੇਟਿਵ ਦੇਣ ਦੀ ਕੋਸ਼ਿਸ਼ ਕਰੋ ਅਤੇ ਨਾਲ ਹੀ ਕਸਟਮਰ ਨੂੰ ਕੋਈ ਨਾ ਕੋਈ ਆਫਰ ਵੀ ਜ਼ਰੂਰ ਦਿਓ।
ਇਸ ਦਾ ਬਿਜ਼ਨਸ ਨੂੰ ਸਭ ਤੋਂ ਵੱਡਾ ਫਾਇਦਾ ਇਹ ਹੈ ਕਿ ਕਸਟਮਰ ਨੂੰ ਰੱਬ ਦਾ ਰੂਪ ਮੰਨਿਆ ਜਾਂਦਾ ਹੈ। ਕਸਟਮਰ ਦੇ ਕਰਕੇ ਹੀ ਤੁਹਾਡੀ ਰੋਜੀ ਰੋਟੀ ਚੱਲਦੀ ਹੈ। ਜੇ ਕਸਟਮਰ ਤੁਹਾਡੇ ਕੋਲ ਖੁਸ਼ ਹੋਣਗੇ ਤਾਂ ਤੁਹਾਡੇ ਕੋਲ ਮੁੜ ਕੇ ਵਾਪਸ ਆਉਣਗੇ। ਉਹਨਾਂ ਦੇ ਆਉਣ ਨਾਲ ਹੀ ਤੁਹਾਡੇ ਕੰਮ ਦੇ ਵਿੱਚ ਤਰੱਕੀ ਹੋਵੇਗੀ। ਆ ਹੁਣ ਜਾਪਾਨੀਆਂ ਦੀ ਅਗਲੀ ਚੰਗੀ ਆਦਤ ਬਾਰੇ ਗੱਲ ਕਰਦੇ ਹਾਂ, ਉਹ ਹੈ ਇਨਮੁਰੀ। ਇਨਮੁਰੀ ਦਾ ਮਤਲਬ ਹੈ ਕਿ ਨੈਪ, ਯਾਨੀ ਕਿ ਥੋੜੇ ਟਾਈਮ ਦੇ ਲਈ ਨੀਂਦ ਦੀ ਝਪਕੀ। ਕਿਸੇ ਵੀ ਕੰਮ ਨੂੰ ਕ੍ਰੀਏਟਿਵ ਤੇ ਇਫੈਕਟਿਵ ਬਣਾਉਣ ਦੇ ਲਈ ਜਾਪਾਨੀਆਂ ਨੇ ਇਸ ਤਕਨੀਕ ਨੂੰ ਪਹਿਲਾਂ ਹੀ ਆਪਣੀ ਰੂਟੀਨ ਲਾਈਫ 'ਚ ਐਡ ਕਰ ਲਿਆ ਸੀ। ਇਸ ਨੂੰ ਅਪਣਾਉਣ ਤੋਂ ਬਾਅਦ ਹੀ ਉਹਨਾਂ ਨੇ ਬਹੁਤ ਸਾਰੇ ਇਨੋਵੇਟਿਵ ਆਈਡੀਆਜ਼ ਨੂੰ ਇੰਪਲੀਮੈਂਟ ਕੀਤਾ। ਤੁਹਾਡੇ ਬਿਜ਼ਨਸ ਨੂੰ ਅਪਲਿਫਟ ਕਰਨ ਲਈ ਇਹ ਇਨਮੁਰੀ ਕਿੰਨੀ ਜ਼ਰੂਰੀ ਹੈ, ਆਓ ਦੇਖਦੇ ਹਾਂ। ਕੰਮ ਦੇ ਦੌਰਾਨ ਇੱਕ ਛੋਟੀ ਜਿਹੀ ਨੈਪ ਲੈਣ ਨਾਲ ਸਟ੍ਰੈਸ ਰਿਡਿਊਸ ਹੁੰਦਾ ਹੈ ਅਤੇ ਸਟ੍ਰੈਸ ਫ੍ਰੀ ਮਾਈਂਡ ਨਾਲ ਕੀਤਾ ਗਿਆ ਕੰਮ ਹੀ ਕੁਆਲਿਟੀ ਵਰਕ ਹੁੰਦਾ ਹੈ। ਇਸ ਨੈਪ ਨਾਲ ਅਲਰਟਨੈਸ ਇਨਕਰੀਜ਼ ਹੁੰਦੀ ਹੈ, ਜਿਸ ਨਾਲ ਕੰਮ ਵਿੱਚ ਫੋਕਸ ਵੱਧਦਾ ਹੈ। ਇਸ ਨਾਲ ਕਿਸੇ ਵੀ EMPLOYEE ਦਾ ਕੋਗਨੀਟਿਵ ਲੋਡ ਘੱਟ ਹੋ ਜਾਂਦਾ ਹੈ। ਜਾਪਾਨੀਆਂ ਵੱਲੋਂ ਕੀਤੇ ਸਰਵੇ ਵਿੱਚ ਇਹ ਸਿੱਧ ਹੋ ਚੁੱਕਾ ਹੈ ਕਿ ਵਰਕਿੰਗ ਆਵਰਸ ਦੇ ਵਿੱਚ 15-15 ਮਿੰਟ ਦੀ ਨੈਪ ਲੈਣ ਵਾਲੇ EMPLOYEE ਦੂਜਿਆਂ ਦੇ ਮੁਕਾਬਲੇ ਕ੍ਰੀਏਟਿਵ ਅਤੇ ਐਕਟਿਵ ਹੁੰਦੇ ਨੇ ਅਤੇ ਉਹਨਾਂ ਦੀ ਐਫੀਸ਼ੀਐਂਸੀ ਵੀ ਦੂਜਿਆਂ ਦੇ ਮੁਕਾਬਲੇ ਜ਼ਿਆਦਾ ਹੁੰਦੀ ਹੈ। ਇਸ ਲਈ ਇਨੋਵੇਟਿਵ ਤੁਹਾਡੇ ਬਿਜ਼ਨਸ ਨੂੰ ਨੈਕਸਟ ਲੈਵਲ ਤੇ ਲਿਜਾਉਣ ਲਈ ਬਹੁਤ ਹੀ ਜ਼ਰੂਰੀ ਹੈ। ਆਪਣੇ EMPLOYEES ਨੂੰ ਰਿਲੈਕਸ ਹੋਣ ਦਾ ਸਮਾਂ ਦਿਓ। ਰਿਲੈਕਸ ਅਤੇ ਫ੍ਰੀ ਮਾਈਂਡ ਹੋ ਕੇ ਕੰਮ ਦੀ ਜੋ ਕੁਆਲਿਟੀ ਨਿਕਲ ਕੇ ਆਉਂਦੀ ਹੈ, ਉਹ ਹੋਰ ਕਿਸੇ ਵੀ ਤਰੀਕੇ ਨਾਲ ਨਹੀਂ ਆ ਸਕਦੀ। ਦੋਸਤੋ, ਇਹ ਸਨ ਜਾਪਾਨ ਦੀਆਂ ਕੁਝ ਆਦਤਾਂ ਜਿਨ੍ਹਾਂ ਨੂੰ ਅਪਣਾ ਕੇ ਅੱਜ ਤੱਕ ਜਾਪਾਨ ਨੇ ਤਰੱਕੀ ਕੀਤੀ ਹੈ। ਸੁਣਨ ਵਿੱਚ ਤਾਂ ਇਹ ਬਹੁਤ ਛੋਟੀਆਂ ਗੱਲਾਂ ਲੱਗਦੀਆਂ ਨੇ, ਪਰ ਛੋਟੀਆਂ ਗੱਲਾਂ ਹੀ ਇੱਕ ਦਿਨ ਬਹੁਤ ਵੱਡੇ ਕੰਮ ਕਰਾ ਦਿੰਦੀਆਂ ਨੇ। ਇਸ ਨੂੰ ਤੁਸੀਂ ਜਾਪਾਨੀਆਂ ਦੀ ਸਭ ਤੋਂ ਵਧੀਆ ਆਦਤ ਕਾਈਜ਼ਨ ਨਾਲ ਹੀ ਸਮਝ ਸਕਦੇ ਹੋ, ਜਿਸ ਵਿੱਚ ਮੈਂ ਤੁਹਾਡੇ ਨਾਲ 1% ਇੰਪਰੂਵਮੈਂਟ ਵਾਲੀ ਗੱਲ ਸ਼ੇਅਰ ਕੀਤੀ ਸੀ। ਵੀਡੀਓ ਵਿੱਚ ਮੈਂ ਤੁਹਾਨੂੰ ਉਹਨਾਂ ਆਦਤਾਂ ਤੋਂ ਹੋਣ ਵਾਲੇ ਬੈਨੀਫਿਟ ਵੀ ਦੱਸੇ ਨੇ। ਜੇ ਤੁਸੀਂ ਜ਼ਿੰਦਗੀ ਦੇ ਵਿੱਚ ਕਾਮਯਾਬ ਹੋਣਾ, ਉਹਨਾਂ ਆਦਤਾਂ ਦੇ ਉੱਪਰ ਜ਼ਰੂਰ ਫੋਕਸ ਕਰੋ, ਕਿਉਂਕਿ ਜਦੋਂ ਇੰਨੀ ਵਾਰ ਮੁਸ਼ਕਲਾਂ ਦਾ ਸਾਹਮਣਾ ਕਰਨ ਵਾਲਾ ਦੇਸ਼ ਮੁੜ ਖੜਾ ਹੋ ਸਕਦਾ ਹੈ ਤਾਂ ਇਨਸਾਨੀ ਜ਼ਿੰਦਗੀ ਤਾਂ ਇਸ ਦਾ ਪੂਰਾ ਫਾਇਦਾ ਲੈ ਸਕਦੀ ਹੈ। ਦੋਸਤੋ, ਉਮੀਦ ਹੈ ਕਿ ਤੁਹਾਨੂੰ ਅੱਜ ਦੀਆਂ ਆਦਤਾਂ ਪਸੰਦ ਆਈਆਂ ਹੋਣਗੀਆਂ। ਉਮੀਦ ਹੈ ਕਿ ਤੁਸੀਂ ਇਹਨਾਂ ਨੂੰ ਆਪਣੀ ਜ਼ਿੰਦਗੀ ਵਿੱਚ ਇੰਪਲੀਮੈਂਟ ਕਰੋਗੇ ਔਰ ਤਰੱਕੀ ਵੱਲ ਲੈ ਕੇ ਜਾਓਗੇ। ਅੱਜ ਦੀ ਇਸ ਵੀਡੀਓ ਦੇ ਵਿੱਚ ਬਸ ਇੰਨਾ ਹੀ। ਮੈਨੂੰ ਦਿਓ ਇਜਾਜ਼ਤ, ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਵਿੱਚ ਨਵੇਂ ਟੌਪਿਕ ਦੇ ਨਾਲ। ਸਤਿ ਸ਼੍ਰੀ ਅਕਾਲ, ਮੈਂ Ranjit Pal.